ਪ੍ਰਧਾਨ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਮੇਰੇ ਸਾਥੀਆਂ ਨੂੰ ਜੈ ਭੀਮ, ਜੈ ਭਾਰਤ, ਜੈ ਸੰਵਿਧਾਨ, ਫਤਿਹ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਜੋ ਤੁਹਾਡੇ ਰੂਬਰੂ ਹੋ ਰਿਹਾ ਹੈ, ਜੋ ਕਾਂਗਰਸ ਦੇ ਪ੍ਰਧਾਨ ਮਨਿੰਦਰ ਰਾਜਾ ਵੜਿੰਗ ਜੀ, ਜੋ ਉੱਥੇ ਜਿਵਣੀ ਚੌਂਕ ਦੇ ਵਿੱਚ ਜੋ ਸਾਡੇ ਸਰਦਾਰ ਬੂਟਾ ਸਿੰਘ ਜੀ ਪੜ੍ਹ ਲਿਖ ਕੇ ਉਹਨਾਂ ਨੇ ਪੜ੍ਹਾਈ ਦੇ ਵਿੱਚ ਜੋ ਬਾਬਾ ਸਾਹਿਬ ਭੀਮ ਰਾਏ ਡਾਕਟਰ ਅੰਬੇਦਕਰ ਦੀ ਬਹੁਤ ਵੱਡੀ ਦੇਣ ਹੈ ਕਲਮ ਦੀ, ਉਹਦੇ ਰਾਹੀਂ ਪੜ੍ਹ ਕੇ ਉਹਨਾਂ ਕੋਲੇ ਇੰਨੀਆਂ ਕੁ ਡਿਗਰੀਆਂ ਪੜ੍ਹ ਲਿਖ ਕੇ ਜੋ ਜਿਹੜਾ ਕਾਂਗਰਸ ਦੇ ਵਿੱਚ ਆਪਣੇ ਭਾਰਤ ਦੇਸ਼ ਦੇ ਵਿੱਚ ਗ੍ਰਹਿ ਮੰਤਰੀ ਬਣੇ ਸੀਗੇ। ਜੇ ਕਾਂਗਰਸ ਚਾਹੁੰਦੀ ਹੈ ਵੀ ਇਸ ਤੇ ਚੌਕੀਦਾਰ ਨਾ ਬਣਾਈਏ, ਤੇ ਉਹ ਪੜ੍ਹ ਲਿਖ ਕੇ ਇੱਕ ਬਾਬਾ ਸਾਹਿਬ ਭੀਮ ਰਾਏ ਡਾਕਟਰ ਅੰਬੇਦਕਰ ਦੀ ਦੇਣ ਹੈ, ਜਿਹੜੇ ਅੱਜ ਸਾਡੇ ਵਿਅਕਤੀ ਜਿਹੜੀਆਂ ਵੱਡੀਆਂ ਵੱਡੀਆਂ ਕੁਰਸੀਆਂ ਤੇ ਬੈਠੇ ਹੈ, ਜਾਂ ਕਾਂਗਰਸ ਦੇ ਵਿੱਚ ਹੋਣ ਜਾਂ ਹੋਰ ਪਾਰਟੀਆਂ ਦੇ ਵਿੱਚ ਹੋਣ, ਜੇ ਬਾਬਾ ਸਾਹਿਬ ਭੀਮ ਰਾਏ ਡਾਕਟਰ ਅੰਬੇਦਕਰ ਜੀ ਨਾ ਹੁੰਦੇ ਤਾਂ ਅੱਜ ਸੰਵਿਧਾਨ ਸਾਡੇ ਜਿਹੜੇ ਹੱਕ ਮਿਲ ਰਹੇ, ਅਧਿਕਾਰ ਮਿਲ ਰਹੇ ਹੈ, ਇਹ ਸਾਨੂੰ ਨਹੀਂ ਮਿਲਣੇ ਸੀਗੇ। ਤੇ ਜਿਵੇਂ ਰਾਜਾ ਵੜਿੰਗ ਜੀ ਦੱਸ ਰਹੇ ਸੀਗੇ ਵੀ ਉਹਦਾ ਕਾਲਾ ਰੰਗ ਸੀਗਾ, ਉਹ ਪੱਠੇ ਪਾਉਂਦਾ ਰਿਹਾ। ਤੇ ਕਾਂਗਰਸ ਤਾਂ ਹਮੇਸ਼ਾ ਵੀ ਜਿਹੜੇ ਦਲਿਤਾਂ ਨੂੰ ਕਹਿ ਦਈਏ ਕਿ ਇਹਦਾ ਇੱਕ ਵੀ ਚੌਕੀਦਾਰ ਨਾ ਬਣਾਉਣ, ਕਾਫੀ ਜ਼ਿਆਦਾ ਵੀਡੀਓ ਉਹਨਾਂ ਦੀਆਂ ਵਾਇਰਲ ਹੋ ਰਹੀਆਂ ਹੈਗੀਆਂ। ਤੇ ਹੁਣ ਇਹ ਮੀਡੀਆ ਰਾਹੀਂ ਬਣਾ ਕੇ ਇੱਕ ਵੀਡੀਓ ਆਪਦੀ ਛੱਡੀ ਹੈਗੀ ਇਹਨਾਂ ਨੇ ਆਪਦੇ ਪੇਜ ਤੇ ਵੀ ਮੈਂ ਮਾਫੀ ਮੰਗਦਾ। ਜੇ ਮਾਫੀ ਹੈ, ਜੇ ਕੰਮ ਕਿਉਂ ਕਰਦੇ ਜਿਹੜੀ ਤੁਹਾਨੂੰ ਮਾਫੀ ਮੰਗਣੀ ਪੈ ਰਹੀ ਹੈ? ਕਿਉਂਕਿ ਵਾਰ-ਵਾਰ ਜਦੋਂ ਉਹ ਟਾਰਗੇਟ ਕੀਤਾ ਜਾਂਦਾ ਹੈ, ਹਮੇਸ਼ਾ ਸਾਡੇ ਸਮਾਜ ਨੂੰ ਕੀਤਾ ਜਾਂਦਾ ਹੈ। ਭਲਾ ਕਿੱਥੇ ਦੀ ਹੋਰ ਦੀ ਸਟੇਟ ਦੀ ਸਰਕਾਰ ਹੋਵੇ, ਚੰਡੀਗੜ੍ਹ ਹੋਵੇ, ਅੰਮ੍ਰਿਤਸਰ ਹੋਵੇ ਜਾਂ ਕੋਈ ਵੀ ਹੋਰ ਸਟੇਟਾਂ ਦੇ ਵਿੱਚ ਲਾ ਲਓ, ਰਾਜਸਥਾਨ, ਹਰਿਆਣਾ, ਹਿਮਾਚਲ, ਜੰਮੂ ਕਸ਼ਮੀਰ, ਬਹੁਤ ਸਟੇਟਮੈਂਟਾਂ ਜਿਹੜੀਆਂ ਕਹਿ ਦਈਏ ਜੋ ਸਾਡੇ ਸਮਾਜ ਨੂੰ ਟਾਰਗੇਟ ਕਰਦੀਆਂ ਹੈਗੀਆਂ। ਇਹ ਲੀਡਰ ਜਿਹੜੇ ਹੈਗੇ ਆ ਬਣਾਏ ਹੋਏ, ਰਾਜਾ ਵੜਿੰਗ ਨੂੰ ਮੈਂ ਕਹਿਣਾ ਚਾਹੁੰਦਾ, ਜੇ ਤੁਸੀਂ ਬਣੇ ਹੋ ਤੇ ਬਾਬਾ ਸਾਹਿਬ ਭੀਮ ਰਾਏ ਡਾਕਟਰ ਅੰਬੇਦਕਰ ਦੀ ਦੇਣ ਹੈ ਤੁਹਾਨੂੰ। ਜੇ ਉਹਨਾਂ ਨੇ ਸੰਵਿਧਾਨ ਦੇ ਮੁਤਾਬਕ ਜੇ ਅੱਜ ਤੁਸੀਂ ਐਮਪੀ ਬਣੇ ਹੋ ਤਾਂ ਬਾਬਾ ਸਾਹਿਬ ਭੀਮ ਰਾਏ ਡਾਕਟਰ ਅੰਬੇਦਕਰ ਦੀ ਦੇਣ ਹੈਗੀ ਹੈ। ਤੇ ਜਿਹੜੀਆਂ ਇਹੋ ਜਿਹੀਆਂ ਕਰਤੂਤਾਂ ਤੁਸੀਂ ਵਾਰ-ਵਾਰ ਕਰਦੇ ਹੈਗੇ ਹੋ ਤੇ ਵਾਰ-ਵਾਰ ਜਿਹੜੀ ਆਪਦੀ ਜ਼ੁਬਾਨ ਦੇ ਉੱਤੇ ਲਗਾਮ ਲਾ ਕੇ ਰੱਖੋ, ਕਿਉਂਕਿ ਸਾਡਾ ਜਿਹੜਾ ਸਮਾਜ ਹੈਗਾ ਇਸ ਚੀਜ਼ ਨੂੰ ਬਿਲਕੁਲ ਬਰਦਾਸ਼ਤ ਨਹੀਂ ਕਰੂਗਾ ਔਰ ਸਾਡਾ ਸਮਾਜ ਇਸ ਦੀ ਬਹੁਤ ਨਿੰਦਿਆ ਕਰਦਾ ਹੈ। ਜਿੱਥੇ ਰਾਜਾ ਵੜਿੰਗ ਜੀ ਪਹੁੰਚਦੇ ਆ ਲੁਧਿਆਣੇ ਜਾਂ ਕਿਸੇ ਪ੍ਰਚਾਰ ਦੇ ਵਿੱਚ, ਇਹਦਾ ਡਟ ਕੇ ਵਿਰੋਧ ਕਰਨਾ ਚਾਹੀਦਾ ਹੈ। ਔਰ ਜਿਹੜੇ ਕਾਂਗਰਸ ਦੇ ਵਿੱਚ ਵੀ ਸਾਡੇ ਸਮਾਜ ਦੇ ਲੋਕ ਬੈਠੇ ਹੈ ਤੇ ਉਹਨਾਂ ਨੂੰ ਵੀ ਮੈਂ ਕਹਿਣਾ ਚਾਹੁੰਦਾ ਵੀ ਇਹਦੇ ਤੋਂ ਹੁਣ ਜਵਾਬ, ਕਾਂਗਰਸ ਪਾਰਟੀ ਨਾਲ ਤੁਸੀਂ ਖੜੇ ਹੋ ਕਿ ਸਮਾਜ ਨਾਲ ਖੜੇ ਹੋ ਕਿ ਬਾਬਾ ਸਾਹਿਬ ਭੀਮ ਰਾਏ ਡਾਕਟਰ ਅੰਬੇਦਕਰ ਨੂੰ ਤੁਸੀਂ ਮੰਨਦੇ ਹੋ, ਤਾਂ ਇਹਦੇ ਤੋਂ ਤੁਹਾਡੀ ਪਾਰਟੀ ਦੇ ਪ੍ਰਧਾਨ ਤੋਂ ਤੇ ਇਹ ਸਵਾਲ ਤੁਹਾਡਾ ਵੀ ਪੁੱਛਣਾ ਬਣਦਾ ਹੈਗਾ ਵੀ ਸਾਡੇ ਸਮਾਜ ਨੂੰ ਕਿਉਂ ਟਾਰਗੇਟ ਕੀਤਾ ਜਾ ਰਿਹਾ ਹੈਗਾ। ਤੇ ਅਸੀਂ ਵੀ ਇਸ ਦੀ ਚੀਜ਼ ਦੀ ਨਿੰਦਿਆ ਕਰਦੇ ਹਾਂ ਔਰ ਵਾਰ-ਵਾਰ ਸਾਡੇ ਜਿਹੜੇ ਸਮਾਜ ਨੂੰ ਟਾਰਗੇਟ ਕੀਤਾ ਜਾਂਦਾ, ਇਹ ਨਹੀਂ ਕੀਤਾ ਜਾਣਾ ਚਾਹੀਦਾ, ਕਿਉਂਕਿ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।